ਇਹ ਜਿਹੜੇ ਆ ਇਹਨੂੰ ਡੁਬੋ ਕੇ ਰੱਖਣ ਨਾਲ ਨਾ ਗਾਜਰਾਂ ਜਿਹੜੀਆਂ, ਇਹਨਾਂ ਦਾ ਟੇਸਟ ਬਹੁਤ ਵਧੀਆ ਹੁੰਦਾ। ਸਾਰੀਆਂ ਕੇ ਆਪਾਂ ਇਹਨੂੰ ਘੋਲ ਲੈਣਾ ਜੀ। ਆਹ ਦੇਖੋ, ਮਿੱਠਾ ਸੋਡਾ ਬਹੁਤ ਹੀ ਨਾ ਮਾਤਰ ਪਾਉਣਾ। ਹਾਫ ਫਰਾਈ ਹੋ ਗਏ ਨੇ ਜੀ ਆ। ਦੱਸੋ ਜੀ ਕਿਵੇਂ ਲੱਗੇ, ਸਵਾਦ ਲੱਗੇ ਤੁਹਾਨੂੰ?
ਬਹੁਤ ਟੇਸਟ।
ਕਿੰਨੇ ਖਾਣੇ ਆ, 5 ਕਿ 6? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਘੈਂਟ ਫੂਡ ਵਲੌਗ, ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਤੇ ਆਪਾਂ ਬਣਾਉਣ ਲੱਗੇ ਹਾਂ ਜੀ Amritsari Khatte Wale Laddu। ਆਪਾਂ ਜਦੋਂ ਵੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ ਤੇ ਉੱਥੇ ਵੇਖਦੇ ਹਾਂ ਆਪਾਂ ਥਾਂ ਥਾਂ ਤੇ ਮਿਲਦੇ ਆ ਖੱਟੇ ਵਾਲੇ ਲੱਡੂ, ਪਰ ਇੱਥੇ ਆਪਣੇ ਪਟਿਆਲੇ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਬਹੁਤ ਘੱਟ ਅਵੇਲੇਬਲ ਆ, ਇੱਕ ਨਾਮ ਮਾਤਰ ਆ। ਸੋ ਆਹ ਦੇਖੋ ਜੀ ਸਮਾਨ ਸਾਰਾ, ਤੇ ਆਪਾਂ ਬਣਾਉਣ ਲੱਗੇ ਹਾਂ, ਤੇ ਵਲੌਗ ਦੇ ਐਂਡ ਤੱਕ ਬਣੇ ਰਹੋ, ਸਾਰਾ ਪ੍ਰੋਸੈਸ ਤੁਹਾਨੂੰ ਦੱਸਾਂਗੇ ਜੀ ਕੀ ਕੀ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਮੇਨ ਚੀਜ਼। ਆਹ ਦੇਖੋ ਜੀ, ਆਹ ਹੈਗੀ ਆ ਦਾਲ। ਆਹ ਚੈੱਕ ਕਰੋ ਜੀ, ਆਹ ਦਾਲ ਹੈਗੀ ਜੀ ਛੋਲਿਆਂ ਦੀ ਦਾਲ। ਇਹ ਆਪਾਂ ਭਿਓਈ ਨੂੰ ਤਕਰੀਬਨ 6 ਤੋਂ 7 ਘੰਟੇ ਹੋ ਗਏ ਜੀ। ਤੇ ਉਸ ਤੋਂ ਬਾਅਦ ਆ ਗਈਆਂ ਜੀ ਮੂਲੀਆਂ, ਗਾਜਰਾਂ, ਅਦਰਕ, ਹਰੀਆਂ ਮਿਰਚਾਂ, ਆਹ ਹੈਗੇ ਜੀ ਮੂਲੀਆਂ ਦੇ ਪੱਤੇ, ਮਿੱਠਾ ਸੋਡਾ, ਪਿਆਜ਼, ਤੇ ਆਹ ਹੈਗਾ ਜੀ ਇਮਲੀ ਦਾ ਪਾਣੀ, ਜੋ ਕਿ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਜੀ ਖੱਟੇ ਵਾਲੇ ਲੱਡੂ ਬਣਾਉਣ ਦੇ ਵਿੱਚ। ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਨੈਕਸਟ ਸਟੈਪ। ਤੇ ਸਭ ਤੋਂ ਪਹਿਲਾਂ ਆਪਾਂ ਬਣਾਉਣੀ ਹੈ ਜੀ ਜਿਹੜੀ ਆ ਖੱਟੇ ਵਾਲੇ ਲੱਡੂ, ਜਿਹ 'ਚ ਕਈ ਇਹ ਦੋ ਤਰ੍ਹਾਂ ਦੇ ਹੁੰਦੇ ਆ, ਗਿੱਲੇ ਇੱਕ ਸੁੱਕੇ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜੇ ਗਿੱਲੇ ਜਿਹਦੇ 'ਚ ਡੁਬੋ ਕੇ ਰੱਖੀ ਦੇ, ਉਹ ਪਾਣੀ ਇਮਲੀ ਵਾਲਾ ਜਿਹੜਾ ਉਹ ਬਣਾਉਂਦੇ ਆ, ਤੇ ਉਹਦੇ ਵਿੱਚ ਗਾਜਰਾਂ ਵਗੈਰਾ ਵੀ ਡੁਬੋਈ ਦੀਆਂ, ਤੁਹਾਨੂੰ ਪਤਾ ਉਹਦੇ ਨਾਲ ਸਲਾਦ ਮਿਲਦਾ ਹੈ ਨਾ ਸਮਾਨ ਕਾਫੀ। ਹੁਣ ਆਪਾਂ ਉਹ ਬਣਾਉਂਦੇ ਆ ਸਭ ਤੋਂ ਪਹਿਲਾਂ ਜੀ। ਲਓ ਜੀ, ਆਹ ਮੈਂ ਸਭ ਤੋਂ ਪਹਿਲਾਂ ਲੱਡੂ ਬਣਾਉਣ ਨਾਲੋਂ ਆਹ ਸਟੈਪ ਪਹਿਲਾਂ ਤਾਂ ਤੁਹਾਨੂੰ ਦੱਸਣ ਲੱਗਾ, ਕਿਉਂਕਿ ਆਹ ਦੇਖੋ ਜੀ, ਇਹ ਜਿਹੜੇ ਆ ਇਹਨੂੰ ਡੁਬੋ ਕੇ ਰੱਖਣ ਨਾਲ ਨਾ ਗਾਜਰਾਂ ਜਿਹੜੀਆਂ, ਇਹਨਾਂ ਦਾ ਟੇਸਟ ਬਹੁਤ ਵਧੀਆ ਹੁੰਦਾ। ਸਾਰੀਆਂ ਜਿੰਨੀਆਂ ਵੀ ਹੈਗੀਆਂ ਨੇ ਗਾਜਰਾਂ, ਇਹ ਆਪਾਂ ਇਹ ਜਿਹੜੇ ਪਾਣੀ 'ਚ ਨੇ ਡੁਬੋ ਦੇਣੀਆਂ ਨੇ ਜੀ। ਆਹ ਦੇਖੋ, ਇਹ ਡੁਬੋ ਦੇਣੀਆਂ ਤਾਂ ਜੋ ਇਹ ਜਿਹੜੀ ਖਟਿਆਈ ਹੈ ਨਾ ਗਾਜਰਾਂ ਦੇ ਵਿੱਚ ਜਿਹੜੀ ਆ ਰਚ ਜੇ, ਅਬਜ਼ੌਰਬ ਕਰ ਲੈਣ ਗਾਜਰਾਂ ਜੀ। ਆਹ ਲਓ, ਆਹ ਪਾਤਾ, ਸਾਰੀਆਂ ਗਾਜਰਾਂ ਪਾਤੀਆਂ, ਕਹਿਣ ਦਾ ਭਾਵ ਆਹ ਲਓ ਜੀ, ਇਹ ਆ ਗਈਆਂ ਜੀ ਗਾਜਰਾਂ। ਸਾਰਾ ਪ੍ਰੋਸੈਸ ਤੁਹਾਨੂੰ ਦੱਸਾਂਗਾ ਜੀ। ਤੇ ਆਹ ਥੋੜ੍ਹੇ ਜਿਹੇ ਪਿਆਜ਼ ਵੀ ਆਪਾਂ ਪਾ ਦੇਣੇ ਨੇ ਜੀ, ਆਹ ਦੇਖੋ। ਸੋ ਡੈਟ ਪਿਆਜ਼ ਦਾ ਵੀ ਵਿੱਚ ਟੇਸਟ, ਪਿਆਜ਼ ਖਾਣ ਦੇ ਵੀ ਸ਼ੌਕੀਨ ਨੇ ਆਪਣੇ ਸਾਰੇ ਜੀ। ਲਓ ਜੀ, ਇਹ ਆ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਕੀ ਕੀ ਰਲਾਉਣਾ ਤੁਹਾਨੂੰ ਉਹ ਵੀ ਦਿਖਾਉਣਾ ਜੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚਾਂ। ਆਹ ਦੇਖੋ ਜੀ, ਇਹ ਦੇਗੀ ਮਿਰਚ ਨਹੀਂ, ਦੂਜੀ ਮਿਰਚ ਜੀ। ਆਹ ਦੇਖੋ, ਲਾਲ ਮਿਰਚ ਪਾਤੀ, ਇਹਦੇ ਨਾਲ ਟੇਸਟ ਬਣਨਾ ਜੀ ਇਹਦਾ। ਲਾਲ ਮਿਰਚ ਪਾਤੀ ਤੇ ਹੁਣ ਪਾਵਾਂਗੇ ਜੀ ਨਮਕ ਇਹਦੇ 'ਚ। ਆਹ ਦੇਖੋ, ਇਹ ਆਹ ਵਾਲਾ ਨਮਕ। ਲਓ ਜੀ, ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਦੇਣਾ। ਪਰ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਹਿਲਾਂ ਚੀਨੀ ਵੀ ਪਾਵਾਂਗੇ ਜੀ, ਮਤਲਬ ਇਸ ਤੋਂ ਬਾਅਦ 'ਚ, ਆਹ ਸਟੈਪ ਤੋਂ ਬਾਅਦ ਥੋੜ੍ਹੀ ਚੀਨੀ ਪਾ ਕੇ, ਮਤਲਬ ਅੱਧਾ ਕੁ ਚਮਚਾ, ਜ਼ਿਆਦਾ ਨਹੀਂ, ਸੋ ਡੈਟ ਕੀ ਟੇਸਟ ਵਧੀਆ ਰਵੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਸੇਂਧਾ ਨਮਕ, ਉਹ ਵੀ ਪਾਉਣਾ ਜ਼ਰੂਰੀ ਹੈ ਜੀ। ਇੰਨਾ ਕੁ ਸੇਂਧਾ ਨਮਕ ਪਾਵਾਂਗੇ, ਬਾਕੀ ਤੁਸੀਂ ਆਪਦੇ ਟੇਸਟ ਦੇ ਮੁਤਾਬਕ ਹੀ ਰੱਖ ਸਕਦੇ ਹੋ। ਆਪਾਂ ਇੰਨਾ ਕੁ ਪਾਵਾਂਗੇ। ਇਹਦੇ ਨਾਲ, ਸੇਂਧੇ ਨਮਕ ਨਾਲ ਨਾ ਜੀ ਟੇਸਟ ਬਹੁਤ ਵਧੀਆ ਬਣ ਜਾਂਦਾ ਹਰੇਕ ਚੀਜ਼ ਦਾ। ਇਹ ਪਾਉਣਾ ਜ਼ਰੂਰੀ ਹੁੰਦਾ ਇਹੋ ਜਿਹੀਆਂ ਚੀਜ਼ਾਂ 'ਚ ਜਿਹੜੀਆਂ ਖੱਟੀਆਂ ਮਿੱਠੀਆਂ, ਆਪਣੀ ਸਿੱਧੀ ਭਾਸ਼ਾ 'ਚ ਕਹੀਏ ਬਜ਼ਾਰੀ ਖਾਂਦੇ ਹਾਂ। ਤੇ ਥੋੜ੍ਹੀ ਜਿਹੀ ਆਹ ਚੀਨੀ ਪਾ ਦਿੰਦੇ ਹਾਂ ਜੀ। ਆਹ ਦੇਖੋ, ਆਪਾਂ ਤਾਂ ਇੰਨੀ ਕੁ ਪਾਵਾਂਗੇ ਜੀ, ਥੋੜ੍ਹੀ ਜਿਹੀ ਬਸ, ਜ਼ਿਆਦਾ ਮਿੱਠਾ ਜਿਹੜਾ ਵਧੀਆ ਨਹੀਂ ਲੱਗਦਾ, ਕਿਉਂਕਿ ਇਹ ਕਰਾਰੇ ਜ਼ਿਆਦਾ ਸਵਾਦ ਲੱਗਦੇ ਨੇ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਦਾਂਗੇ ਜੀ। ਆਹ ਸਾਰੀਆਂ ਚੀਜ਼ਾਂ ਆਪਾਂ ਰਲਾਈਆਂ ਸੀਗੀਆਂ ਜੀ, ਮਿਰਚਾਂ, ਦੋ ਤਰ੍ਹਾਂ ਦਾ ਨਮਕ, ਤੇ ਇਹ ਆਪਾਂ ਵਿੱਚ ਥੋੜ੍ਹੀ ਚੀਨੀ ਵੀ ਰਲਾਈ। ਮੁੜ ਕੇ ਇਹਨੂੰ ਥੋੜ੍ਹਾ ਜਿਹਾ ਹਿਲਾ ਦੇਣਾ, ਜੋ ਜਿਹੜੀ ਚੀਨੀ ਹੈ ਜਿਹੜੀ ਨਾਲੇ ਖੁਰ ਜੂਗੀ, ਤੇ ਨਾਲੇ ਥੋੜ੍ਹਾ ਜਿਹਾ ਜਿਹੜੇ ਮਸਾਲੇ ਆਪਾਂ ਜਿਵੇਂ ਲੂਣ ਮਿਰਚ, ਦੋ ਤਰ੍ਹਾਂ ਦੇ ਲੂਣ ਪਾਏ, ਮਿਰਚ ਪਾਈ, ਉਹ ਸਾਰੇ ਜਿਹੜੇ ਆ ਪਾਣੀ 'ਚ ਮਿਕਸ ਹੋ ਜਾਣਗੇ। ਤੇ ਇਹ ਪਾਣੀ ਸਾਰਾ ਇਮਲੀ ਵਾਲਾ ਜੀ, ਤੁਸੀਂ ਸਵਾਦ ਅਨੁਸਾਰ ਇਹਨੂੰ ਖਟਿਆਈ ਰੱਖ ਸਕਦੇ ਹੋ ਜੀ।
ਆਹ ਦੇਖ ਲਓ, ਆਹ ਥੋੜਾ ਜਿਹਾ ਰੰਗ ਆ ਬਿਲਕੁਲ ਆਪਾਂ ਵਿੱਚ ਇਹਦੇ ਐਡ ਕਰਨਾ, ਬਸ ਇਹਦੇ ਨਾਲ ਹੀ ਕਾਫੀ ਜਿਹੜਾ ਇਹ ਲਾਲ ਹੋ ਜਾਣਾ, ਕਿਉਂਕਿ ਜਦੋਂ ਆਪਾਂ ਉੱਥੋਂ ਖਾਂਦੇ ਆ ਨਾ ਅੰਮ੍ਰਿਤਸਰ ਸਾਹਿਬ ਤੋਂ, ਤੇ ਉੱਥੇ ਵੇਖਿਆ ਜ਼ਿਆਦਾ ਕਰਕੇ ਲਾਲ ਜਿਹਾ ਰੰਗ ਹੁੰਦਾ ਪਾਣੀ ਦਾ, ਤੇ ਟੇਸਟ ਮੈਂ ਕਿਹਾ ਵੀ ਥੋੜਾ ਜਿਹਾ ਵੇਖਣ 'ਚ ਵਧੀਆ ਲੱਗਦਾ, ਇਸ ਕਰਕੇ ਲਾਲ ਕਰ ਦੇਣ ਲੱਗਿਆ ਜੀ। ਤੇ ਇਹਨੂੰ ਆਪਾਂ ਘੋਲ ਦੇਣਾ। ਦੇਖੋ ਜੀ, ਰੰਗ ਹੋ ਗਿਆ ਜੀ ਲਾਲ ਇਹਨਾਂ ਦਾ। ਆਹ ਦੇਖੋ ਜੀ, ਮੈਂ ਰੰਗ ਪਾਇਆ ਉਹਦੇ ਵਿੱਚ, ਜਿਹੜੀ ਆਪਾਂ ਮਤਲਬ ਇੱਕ ਲਿਕੁਇਡ ਜਿਹੀ ਚਟਨੀ ਬਣਾਈ ਹੈ, ਜਿੰਨਾ 'ਚ ਆਪਾਂ ਗਾਜਰਾਂ ਡੁਬੋਈਆਂ, ਤੇ ਮੇਰੇ ਹੱਥ ਵੇਖੋ ਲਾਲ ਹੋ ਗਏ ਨੇ। ਆਪਾਂ ਨਾ ਦਾਲ ਸਾਰੀ ਕਿਸੇ ਭਾਂਡੇ 'ਚ ਕੱਢ ਲੈਣੀ ਆ ਤੇ ਫਿਰ ਇਹਨੂੰ ਕਰਨਾ ਗ੍ਰਾਈਂਡ। ਤੇ ਹੁਣ ਬਿਲਕੁਲ ਜਿਹੜੀ ਆ ਪੋਲੀ ਹੋ ਚੁੱਕੀ ਆ, ਦੇਖੋ ਜੀ, ਐ ਨੱਪਾਂਗੇ ਨਾ ਵਿੱਚੋਂ ਛੇਤੀ ਦੋ ਟੋਟੇ ਹੋਣ ਲੱਗ ਜਾਣਗੇ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜੀ, ਇਹਨੂੰ ਗ੍ਰਾਈਂਡ ਕਰਨ ਲੱਗਿਆ, ਇਹ 'ਚ ਕੀ ਕੀ ਪਾਉਣਾ ਹੈ। ਪਹਿਲਾਂ ਇਹਨੂੰ ਕੱਢ ਲੈਣਾ ਪਾਣੀ 'ਚੋਂ ਜੀ, ਪਾਣੀ 'ਚੋਂ ਕੱਢ ਲੈਣਾ ਇਹਨੂੰ ਸਾਰੀ ਨੂੰ। ਲਓ ਜੀ, ਇਹ ਦਾਲ ਆਪਾਂ ਗ੍ਰਾਈਂਡ ਕਰਨ ਲੱਗੇ ਹਾਂ, ਇਹ 'ਚ ਆਪਾਂ ਕੀ ਕੀ ਪਾਉਣਾ। ਦੇਖੋ, ਅਦਰਕ ਦੇ ਆਹ ਪੀਸ ਰੱਖੇ ਸੀ ਆਪਾਂ ਕੱਟ ਕੇ, ਇਹ ਪਾਉਣੇ ਨੇ, ਇਹਦੇ ਨਾਲ ਟੇਸਟ ਬਹੁਤ ਵਧੀਆ ਹੋ ਜਾਂਦਾ ਜੀ। ਆਹ ਲਓ, ਆਹ ਸਾਰਾ ਅਦਰਕ ਪਾਤਾ, ਅਦਰਕ ਤੇ ਵੈਸੇ ਵੀ ਸਿਹਤ ਵਾਸਤੇ ਵਧੀਆ ਜੀ। ਤੇ ਆਹ ਹਰੀਆਂ ਮਿਰਚਾਂ ਨੇ ਜੀ, ਹਰੀਆਂ ਮਿਰਚਾਂ ਵੀ ਜ਼ਰੂਰ ਵਿੱਚ ਪਾਉਣੀਆਂ ਨੇ। ਲਓ ਜੀ, ਤੇ ਨਮਕ ਵਗੈਰਾ ਆਪਾਂ ਬਾਅਦ ਚ ਵਿੱਚ ਪਾਵਾਂਗੇ। ਆਹ ਹੈਗੇ ਜੀ ਮੂਲੀ ਦੇ ਪੱਤੇ, ਇਹ ਤੁਸੀਂ ਪਾਉਣੇ ਆ ਤਾਂ ਪਾ ਸਕਦੇ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਉਹਨੂੰ ਛੋਟੇ ਕਰਕੇ ਥੋੜਾ ਜਿਹਾ ਇਹਦੇ ਵਿੱਚ ਮਤਲਬ ਇੰਜ ਕਰਕੇ ਪਾ ਦੇਣਾ ਤੇ ਥੋੜਾ ਜਿਹਾ ਇਹ 'ਚ ਪਾਣੀ ਪਾ ਲੈਣਾ, ਸੋ that ਕਿ ਜਿਹੜਾ ਇਹ ਮਤਲਬ ਗ੍ਰਾਈਂਡ ਹੋ ਜਾਵੇ। ਤੁਹਾਨੂੰ ਦਿਖਾਉਣਾ ਮੈਂ ਕਰਕੇ ਗ੍ਰਾਈਂਡ ਜੀ। ਹਲਕਾ ਜਿਹਾ ਪਾਣੀ ਪਾਉਣਾ ਜੀ, ਆਹ ਦੇਖੋ, ਬਸ ਪਾਣੀ ਪਾ ਲਿਆ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਨਾ ਜੀ। ਦੇਖੋ ਜੀ, ਦਾਲ ਆਪਾਂ ਸਾਰੀ ਜਿਹੜੀ ਆ ਸਾਰੀ ਇਹ ਮਿਕਸੀ 'ਚ ਆਪਾਂ ਜਿਹੜੀ ਗ੍ਰਾਈਂਡ ਕਰ ਲਈ ਹੈ ਤੇ ਆਹ ਇਹਦੀ ਇਸ ਤਰ੍ਹਾਂ ਦੀ ਜਿਹੜੀ ਹੈ ਡੋ ਬਣ ਗਈ ਹੈ। ਤੇ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ, ਕਿਉਂਕਿ ਜਿਹੜਾ ਪਹਿਲਾ ਪਰਾਗਾ ਸੀ, ਮਤਲਬ ਪਹਿਲੇ ਪੂਰ ਦੇ ਵਿੱਚ ਆਪਾਂ ਜਿਹੜਾ ਪਾਇਆ ਸੀ, ਹਰੀਆਂ ਮਿਰਚਾਂ ਪਾਈਆਂ ਸੀ, ਅਦਰਕ ਪਾਇਆ ਸੀ, ਉਹ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਘੋਲ ਲੈਣਾ। ਵਿੱਚ ਪੱਤੇ ਵੀ ਸੀਗੇ ਜੀ ਮੂਲੀ ਦੇ। ਹੁਣ ਆਪਾਂ ਲੂਣ ਪਾਉਣਾ ਜੀ ਸਵਾਦ ਅਨੁਸਾਰ। ਆਹ ਦੇਖੋ, ਆਹ ਜਿਹੜਾ ਚਿੱਟਾ ਲੂਣ ਹੀ ਪਾਉਣਾ ਜੀ ਇਹਦਾ, ਜਿਹੜਾ ਆਪਾਂ ਨਾਰਮਲ ਵਰਤਦੇ ਹਾਂ ਘਰਾਂ ਦੇ ਵਿੱਚ, ਇਹ ਪਾਉਣਾ ਜੀ ਵਿੱਚ ਲੂਣ। ਤੇ ਲਾਲ ਮਿਰਚ ਪਾਵਾਂਗੇ ਥੋੜੀ ਜਿਹੀ ਟੇਸਟ ਲਈ। ਲਓ ਜੀ, ਲਾਲ ਮਿਰਚ ਆ ਗਈ। ਹੁਣ ਪਾਵਾਂਗੇ ਹਿੰਗ ਥੋੜੀ ਜਿਹੀ, ਥੋੜੀ ਜਿਹੀ ਪਾਉਣੀ ਬਸ, ਜ਼ਿਆਦਾ ਨਹੀਂ ਜੀ। ਆਹ ਲਓ ਜੀ, ਆਹ ਹਿੰਗ ਹੈਗੀ ਬਸ, ਥੋੜੀ ਜਿਹੀ ਪਾਵਾਂਗੇ ਵਿੱਚ ਰਲ ਜੇ ਜਿਹੜੀ। ਲਓ ਜੀ, ਹਿੰਗ ਪੈ ਗਈ। ਤੇ ਲਾਸਟ ਚੀਜ਼ ਜਿਹੜੀ ਉਹ ਬੜੇ ਧਿਆਨ ਨਾਲ ਪਾਉਣੀ ਹੈ ਜੀ, ਉਹ ਹੈਗਾ ਜੀ ਮਿੱਠਾ ਸੋਡਾ। ਮਿੱਠਾ ਸੋਡਾ ਥੋੜਾ ਜਿਹਾ ਪਾਉਣਾ ਜੀ। ਆਹ ਦੇਖੋ ਕਿੰਨਾ ਸਾਰਾ ਇਹਦੇ ਚ ਆਪਾਂ ਇੰਨਾ ਕੁ ਪਾਉਣਾ ਇਹਨੂੰ ਤਾਂ ਜੋ ਫੁਲਾ ਦੇ ਜੀ ਸਾਰੇ ਨੂੰ। ਲਓ ਜੀ, ਇਹ ਪਾ ਕੇ ਨਾ ਚੀਜ਼ ਸਾਰੀ ਇਹਨੂੰ ਆਪਾਂ ਹੁਣ ਘੋਲ ਦੇਣਾ ਜੀ। ਲਓ ਜੀ, ਹੁਣ ਸਾਰਾ ਕੁਝ ਮਿੱਠਾ ਸੋਡਾ ਵਗੈਰਾ, ਮਿਰਚਾਂ ਸਾਰਾ ਕੁਝ ਪਾ ਕੇ ਆਪਾਂ ਇਹਨੂੰ ਘੋਲ ਲੈਣਾ ਜੀ। ਆਹ ਦੇਖੋ, ਮਿੱਠਾ ਸੋਡਾ ਬਹੁਤ ਹੀ ਨਾ ਮਾਤਰ ਪਾਉਣਾ ਤੇ ਇਹਨੂੰ ਘੋਲ ਕੇ ਨਾ 5-7 ਮਿੰਟ ਛੱਡ ਦੇਣਾ, ਸੋ that ਜਿਹੜਾ ਇਹ ਫੁਲਾਵਟ ਚ ਆ ਜਾਏ, ਫਲਫੀ ਬਣ ਜਾਣਾ, ਇਹਨੇ ਫੁੱਲ ਜਾਣਾ ਜੀ। ਆਹ ਦੇਖੋ, ਤੇ ਇੱਕ ਵਾਰੀ ਮਾੜਾ ਜਿਹਾ ਚੱਖ ਕੇ ਆਪਾਂ ਟੇਸਟ ਜ਼ਰੂਰ ਕਰ ਲਾਂਗੇ। ਲੂਣ ਮਿਰਚ ਵਗੈਰਾ ਆਪਦੇ ਹਿਸਾਬ ਨਾਲ ਜਿੰਨਾ ਵੀ ਤੁਸੀਂ ਪਾਉਣਾ ਉਹ ਪਾ ਸਕਦੇ ਹੋ ਜੀ। ਤੇ ਫਿਰ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਉਹ ਲਾਸਟ ਸਟੈਪ ਇਹਨਾਂ ਦਾ ਮੁੜ ਕੇ ਖਾਣ ਵਾਲਾ ਸਟੈਪ ਹੈ ਜੀ। ਲਓ ਜੀ, ਡੋ ਆਪਣੀ ਸਾਰੀ ਤਿਆਰ ਹੈ। ਆਹ ਦੇਖੋ, ਇਹ ਸਾਰਾ ਸਮਾਨ ਆਪਾਂ ਰਲਾਇਆ ਸੀ, 8-10 ਮਿੰਟ ਹੋ ਗਏ ਨੇ। ਤੇ ਆਹ ਲਓ ਜੀ, ਤੇਲ ਵੇਖੋ ਜੀ ਹੋ ਗਿਆ ਗਰਮ, ਰਿਫਾਈਨਡ 'ਚ ਆਪਾਂ ਇਹਨਾਂ ਨੂੰ ਤਲਣ ਲੱਗੇ ਆ ਤੇ ਉਹ ਵੀ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਆ, ਦੇਖੀ ਜਾਓ ਜੀ। ਲਓ ਜੀ, ਇੰਜ ਆਪਾਂ ਇਹਨੂੰ ਇੰਨਾ ਕੁ ਹੱਥ 'ਚ ਲੈ ਲੈਣਾ ਤੇ ਇਹ ਤੇਲ ਦੇ ਵਿੱਚ ਛੱਡੀ ਜਾਣਾ ਜੀ ਇੰਜ ਕਰਕੇ। ਬਸ ਇਸੇ ਤਰ੍ਹਾਂ ਆਪਾਂ ਛੱਡੀ ਜਾਣੇ, ਇੰਨੀ ਕੁਆਂਟੀਟੀ ਲੈ ਕੇ, ਮਤਲਬ 4 ਕੁ ਚਮਚੇ। ਲਓ ਜੀ, ਤੇ ਥੋੜੀ ਥੋੜੀ ਵਿੱਥ ਰੱਖਣੀ ਹੈ ਤਾਂ ਜੋ ਜਿਹੜੇ ਕੜਾਹੀ ਦੇ ਵਿੱਚ ਜੁੜਨ ਨਾ।
ਲਓ ਜੀ, ਇਹ ਹੋ ਰਹੇ ਨੇ ਫਰਾਈ Khatte Wale Laddu, ਕਰੋ ਚੈੱਕ। ਹਾਫ ਫਰਾਈ ਹੋ ਗਏ ਨੇ ਜੀ ਆ, ਤੇ ਪੂਰੇ ਲਾਲ ਕਰਨੇ ਨੇ, ਉਹ ਵੀ ਤੁਹਾਨੂੰ ਵਿਖਾਉਣਾ ਮੈਂ ਪੂਰਾ ਪ੍ਰੋਸੈਸ। ਬਸ 2-3 ਮਿੰਟ 'ਚ ਹੋ ਜਾਣਗੇ ਲਾਲ ਜੀ ਪੂਰੇ। ਆਪਣੀ ਤਾਂ ਨਾ ਜੀ ਇਹ ਹੈਬਿਟ ਆ ਕਹਿ ਲਓ ਜਾਂ ਸ਼ੌਂਕ ਕਹਿ ਲਓ, ਜਿਹੜੀ ਵੀ ਚੀਜ਼ ਬਣਾਉਣ ਨੂੰ ਜੀ ਕਰਦਾ ਘਰੇ ਬਣਾ ਕੇ ਖਾ ਲਈਦੀ ਆ, ਬਾਹਰ ਦਾ ਥੋੜਾ ਅਵਾਇਡ ਹੀ ਕਰੀਦਾ। ਤੇ ਲੱਡੂਆਂ ਦਾ ਜੀ ਕਰਦਾ ਸੀ ਅੱਜ, ਤੇ ਮੈਂ ਕਿਹਾ ਬਣਾਈਏ, ਨਾਲੇ ਤੁਹਾਨੂੰ ਸਾਰਿਆਂ ਨੂੰ ਵਿਖਾਈਏ। ਲਾਸਟ ਵਿਖਾਏ ਸੀਗੇ ਅੰਮ੍ਰਿਤਸਰੀ ਭਾਜੀ ਵਾਲੇ ਲੱਡੂ, ਤੇ ਹੁਣ ਵਿਖਾ ਦੇ ਤੁਹਾਨੂੰ ਖੱਟੇ ਵਾਲੇ ਲੱਡੂ। ਠੀਕ ਹੈ ਜੀ। ਲਓ ਜੀ, ਆਹ ਬਣ ਗਏ ਨੇ ਜੀ ਡਾਰਕ ਯੈਲੋ ਤੇ ਰੈਡੀ ਹੋ ਗਏ ਨੇ ਬਣ ਕੇ। ਤੇਲ ਬਹੁਤ ਘੱਟ ਚੁੱਕਿਆ ਇਹਨਾਂ ਨੇ। ਲਓ ਜੀ, ਇਹ ਹੁਣ ਤਿਆਰ ਨੇ। ਸੋ ਦੱਸਦਾ ਤੁਹਾਨੂੰ ਮੈਂ, ਇਹ ਰੈਡੀ ਹੋਣ ਤੋਂ ਬਾਅਦ ਨਾ ਜਦੋਂ ਮਾੜਾ ਜਿਹਾ 5 ਮਿੰਟ ਤੱਕ ਠੰਡੇ ਹੋ ਜਾਣਗੇ, ਫਿਰ ਆਪਾਂ ਇਹਨੂੰ ਜਿਨ੍ਹਾਂ ਨੇ ਗਿੱਲੇ ਖਾਣੇ ਆ ਉਹ ਪਾਣੀ ਜਿਹੜਾ ਵਾ ਉਹ ਵੇਖੋ ਜੀ ਆਪਣਾ ਰੈਡੀ ਹੈ, ਇਹਦੇ ਵਿੱਚ ਡੁਬੋ ਦਾਂਗੇ ਤੇ ਫਿਰ ਇਹ ਗਿੱਲੇ ਖਾਣੇ ਗਿੱਲੇ, ਜਿੰਨੇ ਸੁੱਕੇ ਖਾਣੇ ਉਹਦੇ ਸੁੱਕੇ ਤਿਆਰ ਹੋ ਜਾਣਗੇ ਜੀ। ਦੇਖ ਲਓ, ਚੈੱਕ ਕਰ ਲਓ ਜੀ, ਕੁਛ ਇਸ ਤਰ੍ਹਾਂ ਦਾ ਇਹਨਾਂ ਦਾ ਟੈਕਸਚਰ ਹੁੰਦਾ ਜੀ। ਲਓ ਜੀ, ਆਪਾਂ ਇੱਕ ਪਲੇਟ ਤੁਹਾਨੂੰ ਸੇਮ ਉਵੇਂ ਰੈਡੀ ਕਰਕੇ ਵਿਖਾਉਂਦੇ ਆ। ਆਹ ਲਓ ਜੀ, ਆਹ ਆ ਗਏ ਦੋ ਲੱਡੂ। ਵੈਸੇ ਉਹ 3 ਪੀਸ ਦਿੰਦੇ ਨੇ 20 ਰੁਪਏ ਦੇ, ਜਿਹੜਾ ਹੁਣ ਰੇਟ ਚੱਲ ਰਿਹਾ ਜੀ। ਤੇ ਆਹ ਆਪਾਂ ਪਾ ਦਈਏ ਇੰਨੀਆਂ ਕੁ ਗਾਜਰਾਂ, ਇੰਨੀਆਂ ਕੁ ਪਾਉਂਦੇ ਨੇ ਜੀ, ਉਹ ਵੀ ਥੋੜ੍ਹੀਆਂ ਜਿਹੀਆਂ ਹੋਰ ਪਾ ਦਿੰਦੇ, ਚੱਲ ਆਪਣੇ ਘਰ ਦੇ ਬੰਦੇ ਨੇ ਜਿਨ੍ਹਾਂ ਨੇ ਖਾਣਾ। ਤੇ ਆਹ ਆ ਗਿਆ ਜੀ ਥੋੜਾ ਜਿਹਾ ਪਿਆਜ਼ ਉੱਪਰ, ਹੋਰ ਉਹ 'ਚੋਂ ਵੀ ਰਲਾਤਾ ਸੀ ਇਹਦੇ 'ਚ ਵੀ, ਤੇ ਥੋੜ੍ਹੀਆਂ ਜਿਹੀਆਂ ਪਾਵਾਂਗੇ ਮੂਲੀਆਂ ਜੀ। ਲਓ ਜੀ, ਇਹ ਕਹਿੰਦੀ ਵੀ ਅਸੀਂ ਗਿੱਲੇ ਖਾਣੇ ਨੇ, ਤੇ ਨਾਲ ਰੱਖ ਦਾਂਗੇ ਚਮਚ। ਲਓ ਜੀ, ਹੋ ਗਿਆ ਰੈਡੀ, ਤੇ ਆਪਾਂ ਪੁੱਛਾਂਗੇ ਕੀ ਟੇਸਟ ਹੈ ਬਾਅਦ ਚ। ਹੁਣ ਸਾਰੇ ਬਣਾ ਲਈਏ ਆਪਾਂ। ਨਾਨੀ ਜੀ ਖਾਂਦੇ ਪਏ ਨੇ, ਪੁੱਛਦੇ ਆ ਕਿਵੇਂ ਲੱਗੇ ਉਹਨਾਂ ਨੂੰ। ਦੱਸੋ ਜੀ ਕਿਵੇਂ ਲੱਗੇ, ਸਵਾਦ ਲੱਗੇ ਤੁਹਾਨੂੰ?
ਬਹੁਤ ਟੇਸਟ।
ਕਿੰਨੇ ਖਾਣੇ ਆ, 5 ਕਿ 6?
ਉਹ ਸੱਤ ਖਾਵਾਂਗੀ ਨਾ।
8-7? ਹਾਂ, ਕੀ ਬਾਤ ਹੈ। ਤੇ ਬੱਚਿਓ ਤੁਹਾਨੂੰ ਕਿੱਦਾਂ ਲੱਗਿਆ?
ਬਹੁਤ
ਬਹੁਤ ਸਵਾਦ। ਠੀਕ ਆ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਆਪਣਾ ਵਲੌਗ ਦੇਖਣ ਲਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਅੱਜ ਦਾ ਇਹ ਫੂਡ ਵਲੌਗ। ਸੋ ਸਿੱਖ ਲਓ ਸਾਰੀ ਜਾਚ ਜੀ, ਆਪਾਂ ਤੁਹਾਨੂੰ ਇੱਕ ਛੋਟੀ ਜੀ ਕੋਸ਼ਿਸ਼ ਕਰਕੇ ਇੱਕ ਦੱਸਿਆ ਜੀ ਕਿਵੇਂ ਬਣਾਉਣੇ ਆ ਖੱਟੇ ਵਾਲੇ ਲੱਡੂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।